ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰਾਈਮ ਪੰਜਾਬ ਟੀਵੀ, ਮੈਂ ਹਾਂ ਸੰਦੀਪ ਖਰਲ। ਤੀਹ ਜੁਲਾਈ ਦੋ ਹਜ਼ਾਰ ਛੇ ਨੂੰ ਆਗਰਾ ਦੀ ਕਿਲਾ ਰੋਡ ਦੇ ਉੱਤੇ ਇੱਕ ਐਕਸੀਡੈਂਟ ਹੋਇਆ। ਇਹ ਐਕਸੀਡੈਂਟ ਇੰਨਾ ਭਿਆਨਕ ਸੀਗਾ ਕਿ ਜਿਹੜੀ ਕਾਰ ਸੀਗੀ ਉਹ ਜਦੋਂ ਇੱਕ ਖੰਭੇ ਦੇ ਨਾਲ ਟਕਰਾਈ ਤਾਂ ਉਸ ਤੋਂ ਬਾਅਦ ਇਸ ਕਾਰ ਨੂੰ ਅੱਗ ਲੱਗ ਗਈ ਤੇ ਇਸ ਕਾਰ ਦੇ ਵਿੱਚ ਸਵਾਰ ਅਨਿਲ ਸਿੰਘ ਦੀ ਜਿਹੜੀ ਆ ਉਹ ਮੌਤ ਹੋ ਗਈ ਕਿਉਂਕਿ ਅੱਗ ਲੱਗ ਗਈ ਸੀ। ਆਗਰਾ ਦੇ ਥਾਣਾ ਰਕਾਬਗੰਜ ਦੇ ਵਿੱਚ ਇੱਕ ਮਾਮਲਾ ਜਿਹੜਾ ਉਹ ਦਰਜ ਹੁੰਦਾ। ਮਾਮਲਾ ਦਰਜ ਕਰਾਉਂਦਾ ਵਿਜੇ ਕੁਮਾਰ। ਵਿਜੇ ਕੁਮਾਰ ਜਿਹੜਾ ਇਹ ਅਨਿਲ ਸਿੰਘ ਦਾ ਪਿਤਾ ਸੀਗਾ। ਇਹ ਮਾਮਲਾ ਦਰਜ ਕਰਾਉਂਦਾ ਤੇ ਕੋਈ ਕਾਰਵਾਈ ਕਹਿੰਦਾ ਨਹੀਂ ਕਰਨੀ ਅਸੀਂ, ਵੀ ਇਹ ਜਿਹੜਾ ਇੱਕ ਨੈਚੁਰਲ ਐਕਸੀਡੈਂਟ ਹੈ, ਗੱਡੀ ਜਿਹੜੀ ਆ ਖੰਭੇ ਨਾਲ ਟਕਰਾ ਗਈ, ਅੱਗ ਲੱਗ ਗਈ ਤੇ ਮੇਰਾ ਜਿਹੜਾ ਨੌਜਵਾਨ ਮੁੰਡਾ ਜਿਹਦੀ ਉਮਰ ਤੇਈ ਕੁ ਸਾਲ ਸੀਗੀ ਉਹਦੀ ਡੈਥ ਹੋ ਗਈ ਹੈ। ਕੇਸ ਅੱਗੋਂ ਤੁਰਦਾ ਨਹੀਂ ਆ, ਫਾਈਲ ਬੰਦ ਹੋ ਜਾਂਦੀ ਆ। ਦੋ ਹਜ਼ਾਰ ਤੇਈ ਦੇ ਵਿੱਚ ਇਹੀ ਅਨਿਲ ਸਿੰਘ ਜਿਹੜਾ ਜਿਹਦੀ ਮੌਤ ਹੋ ਚੁੱਕੀ ਸੀਗੀ, ਪੁਲਿਸ ਇਹਨੂੰ ਗ੍ਰਿਫਤਾਰ ਕਰ ਲੈਂਦੀ ਆ। ਗ੍ਰਿਫਤਾਰ ਇਹਨੂੰ ਕਿੱਥੋਂ ਕਰਦੇ ਆ? ਅਹਿਮਦਾਬਾਦ ਤੋਂ। ਗੁਜਰਾਤ ਦਾ ਜਿਹੜਾ ਸ਼ਹਿਰ ਹੈ ਅਹਿਮਦਾਬਾਦ, ਉੱਥੋਂ ਗ੍ਰਿਫਤਾਰ ਕਰਦੇ ਆ ਤੇ ਜੋ ਮਾਮਲਾ ਸਾਹਮਣੇ ਨਿਕਲ ਕੇ ਆਉਂਦਾ ਤੁਹਾਡੇ ਪੈਰਾਂ ਹੇਠ ਦੀ ਵੀ ਜ਼ਮੀਨ ਨਿਕਲ ਜਾਏਗੀ। ਦਰਅਸਲ ਦੋ ਹਜ਼ਾਰ ਛੇ ਦੇ ਵਿੱਚ ਜਦੋਂ ਇਹ ਹਾਦਸਾ ਵਾਪਰਦਾ, ਇਹ ਹਾਦਸਾ ਹੁੰਦਾ ਹੈ ਸਿਰਫ ਤੇ ਸਿਰਫ ਆਪਣੀ ਜਿਹੜੀ ਇੰਸ਼ੋਰੈਂਸ ਹੈ ਉਹਦਾ ਕਲੇਮ ਲੈਣ ਵਾਸਤੇ। ਅੱਸੀ ਲੱਖ ਦੀ ਜੀਵਨ ਬੀਮਾ ਕਰਾਇਆ ਹੁੰਦਾ, ਲਾਈਫ ਇੰਸ਼ੋਰੈਂਸ ਕਰਾਈ ਹੁੰਦੀ ਆ ਤੇ ਦਸ ਲੱਖ ਦੀ ਗੱਡੀ ਦੀ ਪਾਲਿਸੀ ਹੁੰਦੀ ਆ। ਨੱਬੇ ਲੱਖ ਰੁਪਈਆ ਵਿਜੇ ਕੁਮਾਰ ਜਿਹੜੇ ਆ ਉਹ ਜਦੋਂ ਵਸੂਲ ਪਾ ਲੈਂਦੇ ਆ ਤਾਂ ਉਹ ਬਾਕੀ ਪੈਸੇ ਆਪਣੇ ਬੇਟੇ ਅਨਿਲ ਨੂੰ ਦੇ ਦਿੰਦੇ ਆ ਤੇ ਅਨਿਲ ਜਿਹੜਾ ਉਹ ਗੌਤਮ ਬੁੱਧ ਨਗਰ, ਜਿਹਨੂੰ ਨੋਇਡਾ ਕਹਿੰਦੇ ਆ, ਯੂਪੀ ਦਾ ਸ਼ਹਿਰ ਆ, ਉਹ ਛੱਡ ਕੇ ਅਹਿਮਦਾਬਾਦ ਚਲਾ ਜਾਂਦਾ। ਹੁਣ ਤੁਸੀਂ ਹੈਰਾਨ ਹੋਵੋਗੇ ਵੀ ਅਠਾਰਾਂ ਸਾਲ ਬਾਅਦ ਇਹ ਮਾਮਲਾ ਖੁੱਲਿਆ ਕਿੱਦਾਂ? ਸਿਆਣੇ ਸੱਚ ਕਹਿੰਦੇ ਆ ਵੀ ਨਸ਼ਾ ਓਨਾ ਕੁ ਕਰਨਾ ਚਾਹੀਦਾ ਜਿੰਨਾ ਕੁ ਤੁਹਾਨੂੰ ਹਜਮ ਹੋ ਜਾਵੇ, ਸ਼ਰਾਬ ਓਨੀ ਕੁ ਪੀਣੀ ਚਾਹੀਦੀ ਹੈ ਜਿੰਨੀ ਕੁ ਤੁਸੀਂ ਪਚਾ ਲਓ। ਅਨਿਲ ਸਿੰਘ ਅਹਿਮਦਾਬਾਦ ਦੇ ਵਿੱਚ ਜਿਹੜੀ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਸੀ, ਇਹਨੇ ਵਿਆਹ ਕਰ ਲਿਆ ਸੀ, ਇਹਦੇ ਇੱਕ ਮੁੰਡਾ ਤੇ ਇੱਕ ਕੁੜੀ ਆ। ਪਰ ਸ਼ਰਾਬ ਦੇ ਨਸ਼ੇ ਦੇ ਵਿੱਚ ਇਹਨੇ ਜਿਹੜੀ ਕਹਾਣੀ ਸੁਣਾਈ ਆਪਣੇ ਦੋਸਤ ਨੂੰ, ਉਹ ਹੈਰਾਨ ਰਹਿ ਗਿਆ। ਕਹਿੰਦਾ ਦੋ ਹਜ਼ਾਰ ਛੇ ਦੇ ਵਿੱਚ ਕਹਿੰਦਾ ਅਸੀਂ ਕੀ ਕੀਤਾ ਬਈ ਇੱਕ ਭਿਖਾਰੀ ਜਿਹੜਾ ਸੀਗਾ ਉਹਨੂੰ ਗੱਡੀ 'ਚ ਬਿਠਾਇਆ। ਉਹਨੂੰ ਅਸੀਂ ਇਹ ਕਿਹਾ ਵੀ ਸਾਨੂੰ ਕਿਸੇ ਪੰਡਤ ਨੇ ਕਿਹਾ ਵੀ ਅਸੀਂ ਤੇਰੀ ਸੇਵਾ ਕਰਨੀ ਆ, ਤੈਨੂੰ ਰੋਟੀ ਖਵਾਉਣੀ ਆ। ਹੁਣ ਉਹ ਵਿਚਾਰਾ ਭਿਖਾਰੀ ਜਿਹੜਾ ਸੀਗਾ ਉਹ ਇਹਦੇ ਨਾਲ ਗੱਡੀ ਦੇ ਵਿੱਚ ਬਹਿ ਗਿਆ। ਗੱਡੀ ਦੇ ਵਿੱਚ ਬਹਿ ਗਿਆ ਤਾਂ ਫਿਰ ਅਨਿਲ ਸਿੰਘ, ਇਹਦਾ ਪਿਤਾ ਵਿਜੇ, ਇਹਦਾ ਭਰਾ ਅਭੇ ਤੇ ਦੋ ਇਹਦੇ ਦੋਸਤ ਮਹੀਪਾਲ ਤੇ ਰਕੇਸ਼, ਇਹਨਾਂ ਨੇ ਇੱਕ ਨਸ਼ੀਲਾ ਪਦਾਰਥ ਜਿਹੜਾ ਵਾ ਉਹ ਉਸ ਭਿਖਾਰੀ ਨੂੰ ਖਿਲਾ ਦਿੱਤਾ। ਉਹ ਬੇਹੋਸ਼ ਹੋ ਗਿਆ। ਅਨਿਲ ਸਿੰਘ ਨੇ ਆਪਣੇ ਕੱਪੜੇ ਉਸ ਭਿਖਾਰੀ ਨੂੰ ਪਵਾ ਦਿੱਤੇ ਤੇ ਗੱਡੀ ਨੂੰ ਅੱਗ ਲਾ ਕੇ ਧੱਕਾ ਦੇ ਦਿੱਤਾ ਤੇ ਗੱਡੀ ਜਾ ਕੇ ਵੱਜੀ ਇੱਕ ਖੰਭੇ ਦੇ ਵਿੱਚ, ਤਾਂ ਜੋ ਇਸ ਤਰ੍ਹਾਂ ਲੱਗੇ ਵੀ ਇਹ ਗੱਡੀ ਜਿਹੜੀ ਆ ਇਹ ਟਕਰਾ ਗਈ ਆ ਖੰਭੇ ਦੇ ਨਾਲ ਤੇ ਇਹਨੂੰ ਅੱਗ ਲੱਗ ਗਈ ਆ। ਕਿਸੇ ਕਿਸਮ ਦਾ ਕੋਈ ਜਿਹੜਾ ਕੇਸ ਆ ਉਹ ਪਰਿਵਾਰ ਵੱਲੋਂ ਨਹੀਂ ਦਰਜ ਕਰਾਇਆ ਜਾਂਦਾ। ਕਹਿੰਦੇ ਜੀ ਇਹ ਹਾਦਸਾ ਜਿਹੜਾ ਇਹ ਸੁਭਾਵਿਕ ਵਾਪਰ ਗਿਆ, ਇਸ ਕਰਕੇ ਅਸੀਂ ਕਾਰਵਾਈ ਨਹੀਂ ਕਰਾਉਣੀ।
ਫਿਰ ਅਨਿਲ ਸਿੰਘ ਉਹਨੂੰ ਦੱਸਦਾ, ਕਹਿੰਦਾ ਨੱਬੇ ਲੱਖ ਚੋਂ ਕੁਝ ਪੈਸੇ ਮੇਰੇ ਪਿਤਾ ਨੇ ਰੱਖ ਲਏ, ਕੁਝ ਮੈਂ ਆਪਣੇ ਭਰਾ ਅਭੇ ਨੂੰ ਦੇ ਦਿੱਤੇ ਤੇ ਥੋੜੇ ਪੈਸੇ ਜਿਹੜੇ ਆ ਮੈਂ ਆਪਣੇ ਦੋਨਾਂ ਦੋਸਤਾਂ ਨੂੰ ਦੇ ਦਿੱਤੇ। ਤੇ ਹੁਣ ਜਿਹੜਾ ਅਨਿਲ ਸਿੰਘ ਆ, ਇਹ ਆਪਣਾ ਨਾਮ ਬਦਲ ਕੇ ਇਹਨੇ ਰੱਖ ਲਿਆ ਰਾਜਕੁਮਾਰ ਚੌਧਰੀ, ਆਧਾਰ ਕਾਰਡ ਵੀ ਬਣਾ ਲਿਆ ਤੇ ਆਪਣਾ ਕਾਰੋਬਾਰ ਜਿਹੜਾ ਇਹ ਅਹਿਮਦਾਬਾਦ ਦੇ ਵਿੱਚ ਚਲਾ ਰਿਹਾ ਸੀਗਾ। ਜਦੋਂ ਇਹਦੇ ਦੋਸਤ ਨੇ, ਜਿਹਦੇ ਨਾਲ ਇਹ ਸ਼ਰਾਬ ਪੀ ਰਿਹਾ ਸੀਗਾ, ਇਹ ਸਾਰੀ ਕਹਾਣੀ ਅਹਿਮਦਾਬਾਦ ਦੀ ਪੁਲਿਸ ਨੂੰ ਦੱਸੀ ਵੀ ਇੱਥੇ ਇੱਕ ਸ਼ਖਸ ਅਜਿਹਾ ਰਹਿ ਰਿਹਾ ਜਿਹਨੇ ਦੋ ਹਜ਼ਾਰ ਛੇ ਦੇ ਵਿੱਚ ਆਹ ਕਾਂਡ ਕੀਤਾ, ਤੇ ਫਿਰ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ। ਸੋ ਸਿਆਣੇ ਸੱਚ ਹੀ ਕਹਿੰਦੇ ਆ ਵੀ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਇਸੇ ਤਰ੍ਹਾਂ ਇਹਨੇ ਕਈ ਸਾਲ, ਅਠਾਰਾਂ ਸਾਲ ਤੱਕ ਲਗਭਗ ਇਹ ਰਾਜ਼ ਜਿਹੜਾ ਆਪਣੇ ਢਿੱਡ ਦੇ ਵਿੱਚ ਰੱਖਿਆ ਹੋਇਆ ਸੀ। ਪਰ ਜਦੋਂ ਇਸੇ ਢਿੱਡ ਦੇ ਵਿੱਚ ਸ਼ਰਾਬ ਗਈ, ਸ਼ਰਾਬ ਜਾ ਕੇ ਚੜ ਗਈ ਦਿਮਾਗ ਨੂੰ, ਤੇ ਫਿਰ ਇਹਨੂੰ ਲੱਗਾ ਵੀ ਅੱਜ ਤੇ ਅਠਾਰਾਂ ਸਾਲ ਹੋ ਗਏ ਇਸ ਗੱਲ ਨੂੰ, ਹੁਣ ਕਿਹਨੇ ਪੁੱਛਣਾ, ਕਈ ਸਰਕਾਰਾਂ ਬਦਲ ਗਈਆਂ ਨੇ, ਫਾਈਲ ਬੰਦ ਹੋ ਗਈ ਆ, ਕਿਉਂਕਿ ਮੁਕੱਦਮਾ ਅਸੀਂ ਦਰਜ ਕਰਾਇਆ ਨਹੀਂ ਸੀ, ਮੇਰੇ ਪਿਤਾ ਵਿਜੇ ਕੁਮਾਰ ਨੇ ਮੁਕੱਦਮਾ ਕੋਈ ਦਰਜ ਨਹੀਂ ਸੀ ਕਰਾਇਆ। ਔਰ ਇਹ ਸਭ ਦੇ ਵਿੱਚ ਇਹਨੇ ਜਿਹੜਾ ਵਿਆਹ ਕੀਤਾ ਉਹ ਵੀ ਲਵ ਮੈਰਿਜ ਕੀਤੀ ਹੋਈ ਸੀਗੀ। ਉਸ ਕੁੜੀ ਨੂੰ ਵੀ ਪਤਾ ਸੀਗਾ ਕਿ ਜਿਹੜਾ ਮੇਰਾ ਘਰ ਵਾਲਾ ਜਿਹਦੇ ਨਾਲ ਮੈਂ ਰਹਿ ਰਹੀ ਹਾਂ, ਦਰਅਸਲ ਇਹਦਾ ਅਸਲ ਨਾਮ ਅਨਿਲ ਹੈ, ਰਾਜਕੁਮਾਰ ਚੌਧਰੀ ਨਹੀਂ ਹੈਗਾ। ਪਰ ਕਿਉਂਕਿ ਉਹਦੇ ਨਾਲ ਇਹ ਰਹਿ ਰਹੀ ਸੀਗੀ, ਵਿਆਹ ਇਹਦਾ ਹੋ ਗਿਆ ਸੀ, ਦੋ ਬੱਚੇ ਹੋ ਗਏ ਸੀਗੇ ਤੇ ਜ਼ਿੰਦਗੀ ਇਹਦੀ ਬੜੀ ਸੋਹਣੀ ਚੱਲ ਰਹੀ ਸੀ। ਇਹਨੇ ਜਿਹੜੇ ਦਸਤਾਵੇਜ਼ ਜਾਲੀ ਬਣਾਏ ਹੋਏ ਸੀਗੇ ਉਹਨਾਂ ਦੇ ਉੱਤੇ ਇਹਨੇ ਫੇਰ ਬੈਂਕ ਤੋਂ ਲੋਨ ਲਿਆ ਹੋਇਆ ਸੀਗਾ, ਬੈਂਕ ਤੋਂ ਲੋਨ ਇਹਨੇ ਲਿਆ ਹੋਇਆ ਸੀਗਾ, ਗੱਡੀਆਂ ਲਈਆਂ ਸੀ, ਘਰ ਜਿਹੜਾ ਉਹ ਲਿਆ ਹੋਇਆ ਸੀਗਾ। ਸੋ ਕੁੱਲ ਮਿਲਾ ਕੇ ਪੂਰੀ ਧੋਖਾਧੜੀ ਜਿਹੜੀ ਆ ਇਹ ਲਗਾਤਾਰ ਕਰ ਰਿਹਾ ਸੀਗਾ। ਇਸੇ ਦੌਰਾਨ ਜਦੋਂ ਫਿਰ ਇਹਦੀ ਸ਼ਰਾਬ ਜਿਹੜੀ ਇਹਨੇ ਪੀਤੀ ਸੀ ਉਹ ਦਿਮਾਗ ਨੂੰ ਚੜੀ ਤੇ ਇਹ ਸ਼ਰਾਬ ਹੁਣ ਇਹਨੂੰ ਲੈ ਗਈ ਹੈ ਸਲਾਖਾਂ ਦੇ ਪਿੱਛੇ। ਤੇ ਇਕੱਲਾ ਇਹ ਨਹੀਂ ਗਿਆ, ਨਾਲ ਪੂਰਾ ਪਰਿਵਾਰ ਗਿਆ, ਨਾਲ ਇਹਦਾ ਇੱਕ ਭਤੀਜਾ ਗਿਆ ਜਿਹੜਾ ਇਹਨੂੰ ਕਦੀ-ਕਦੀ ਮਿਲਣ ਚਲਾ ਜਾਂਦਾ ਹੁੰਦਾ ਸੀਗਾ, ਕਿਉਂਕਿ ਉਹਨੂੰ ਪਤਾ ਸੀਗਾ ਕਿਉਂਕਿ ਮੇਰਾ ਚਾਚਾ ਜਿਹੜਾ ਉਹ ਜ਼ਿੰਦਾ। ਤੁਸੀਂ ਦੇਖੋ ਵੀ ਤੇਈ ਸਾਲ ਇਹਦੀ ਉਮਰ ਸੀ, ਇਹ ਪੂਰੀ ਸ਼ੈਤਾਨੀ ਜਿਹੜੀ ਘੜੀ ਇਹਦੇ ਪਿਤਾ ਵਿਜੇ ਕੁਮਾਰ ਨੇ ਘੜੀ, ਜਿਨ੍ਹਾਂ ਨੇ ਅੱਸੀ ਲੱਖ ਦੀ ਇੱਕ ਇੰਸ਼ੋਰੈਂਸ ਕਰਾਈ ਸੀਗੀ ਤੇ ਦਸ ਲੱਖ ਰੁਪਈਆ ਇੱਕ ਸੀਗਾ। ਨੱਬੇ ਲੱਖ ਰੁਪਈਆ ਹਾਸਲ ਕਰਨ ਵਾਸਤੇ ਇਹਨਾਂ ਨੇ ਇੱਕ ਭਿਖਾਰੀ ਜਿਹੜਾ ਉਹਦੀ ਬਲੀ ਦੇ ਦਿੱਤੀ। ਉਹਨੂੰ ਕਿਹਾ ਵੀ ਆ ਤੈਨੂੰ ਰੋਟੀ ਖਵਾਉਂਦੇ ਆ, ਤੇ ਉਹ ਵੀ ਵਿਚਾਰਾ ਇਸੇ ਆਸ ਤੇ ਬਹਿ ਗਿਆ ਹੋਣਾ ਕਿ ਠੀਕ ਹੈ ਯਾਰ ਅੱਜ ਚਲੋ ਵਧੀਆ ਰੋਟੀ ਮਿਲੇਗੀ, ਅਗਲਿਆਂ ਨੇ ਗੱਡੀ 'ਚ ਬਿਠਾ ਲਿਆ। ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਇਹ ਉਹਦਾ ਆਖਰ ਸਫ਼ਰ ਹੈ, ਅਖੀਰੀ ਸਫ਼ਰ ਹੈ। ਅਖੀਰਲੇ ਸਫ਼ਰ ਦੇ ਉੱਤੇ ਉਹ ਚੱਲਾ ਤੇ ਉਹਨੂੰ ਤਾਂ ਬੇਹੋਸ਼ੀ ਦੇ ਆਲਮ 'ਚ ਪਤਾ ਵੀ ਨਹੀਂ ਲੱਗਾ ਵੀ ਉਹਦੇ ਨਾਲ ਇਹਨਾਂ ਸਾਰਿਆਂ ਜਾਣਿਆਂ ਨੇ ਰਲ ਕੇ ਕੀ ਕੀਤਾ।
Subscribe to One India channel and never miss an update.